ਹਾਂਜੀ ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜੈਲਦਾਰ ਸੁਖਵਿੰਦਰ ਬਰਾੜ, ਪਿੰਡ ਕਿਲੀ ਨਿਹਾਲ ਸਿੰਘ ਵਾਲੀ ਤੋਂ।
ਅ, ਹਾਂਜੀ, ਤੁਸੀਂ ਫੌਜੀ ਚੌਂਕ 'ਚ ਖੜੇ ਹੋ ਕੁਝ ਬੰਦਿਆਂ ਨਾਲ, ਕੀ ਕਾਰਨ ਹੈ ਤੇ ਕਿਉਂ ਖੜੇ ਹੋਗੇ?
ਜਿਹੜੇ ਮੇਰੇ ਨਾਲ ਨੇ ਕਿਲੀ ਗੁਰਦੁਆਰਾ ਸਾਹਿਬ ਦੇ ਮੁੱਖ ਗ੍ਰੰਥੀ ਤੇ ਪਿੰਡ ਦੇ ਪਤਵੰਤੇ ਸੱਜਣ।
ਕਿਹੜੇ ਪਿੰਡ ਹੈ ਜੀ?
ਪਿੰਡ ਕਿਲੀ ਨਿਹਾਲ ਸਿੰਘ ਵਾਲਾ ਤੋਂ ਆਏ ਆ ਜੀ।
ਜੀ।
ਤਾਂ ਇੱਥੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਛੋਟੇ ਸਾਹਿਬਜ਼ਾਦਿਆਂ ਨੂੰ, ਵੱਡੇ ਸਾਹਿਬਜ਼ਾਦਿਆਂ ਨੂੰ ਸ਼ਰਧਾਂਜਲੀ ਭੇਟ ਕਰਨ ਵਾਸਤੇ ਆਏ ਆ ਤੇ ਇੱਕ ਜਿਹੜੇ ਲੋਕ ਰਜਾਈਆਂ ਦੇ ਵਿੱਚ ਬੈਠੇ ਬੈਠੇ ਆ, ਤਾਂ ਉਹਨਾਂ ਨੂੰ ਕਿਸਾਨੀ ਕਿਸਾਨੀ ਅੰਦੋਲਨ ਜਿਹੜਾ ਚੱਲ ਰਿਹਾ ਹੈ, ਜਗਜੀਤ ਸਿੰਘ ਡੱਲੇਵਾਲ ਸਾਹਿਬ ਜੋ ਮਰਨ ਵਰਤ ਬੈਠੇ ਹੈ, ਉਹ ਆਪਣੇ ਲਈ ਨਹੀਂ ਨਹੀਂ ਬੈਠੇ ਗੇ, ਉਹ ਕਿਸਾਨ ਮਜ਼ਦੂਰਾਂ ਲਈ ਜਿਹੜਾ ਇਹ ਸੰਘਰਸ਼ ਬਣੀ ਹੈ ਕਮੇਟੀ, ਉਹ ਜਾ ਰਹੀ ਹੈ। ਸੌ ਬੰਦੇ ਪੈਦਲ ਜਾ ਰਹੇ ਆ, ਉਹਨਾਂ ਨੂੰ ਵੀ ਨਹੀਂ ਦਿੱਲੀ ਜਾਣ ਦਿੱਤਾ ਜਾ ਰਿਹਾ। ਪਹਿਲਾਂ ਕਹਿੰਦੇ ਸੀ ਤੁਸੀਂ ਟਰਾਲੀਆਂ ਲੈ ਕੇ ਨਾ ਜਾਓ, ਪੈਦਲ ਜਾਓ, ਖਾਲੀ ਹੱਥ ਜਾਓ। ਹੁਣ ਖਾਲੀ ਹੱਥ ਵੀ ਜੇ ਸੌ ਸੌ ਦਾ ਜਥਾ ਜਾਂਦਾ ਹੈ ਤਾਂ ਉਹਨੂੰ ਸਰਕਾਰ ਨਹੀਂ ਜਾਣ ਦੇ ਰਹੀ। ਤਾਂ ਉਹਦੇ ਪ੍ਰਤੀ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਤੇ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ ਤੇ ਕਿਸਾਨ ਮਜ਼ਦੂਰਾਂ ਨੂੰ ਖਨੌਰੀ ਸ਼ੰਭੂ ਬਾਰਡਰ ਤੇ ਜਾਣ ਲਈ ਲਾਮਬੰਦ ਕਰਨ ਵਾਸਤੇ ਇੱਥੇ ਅਸੀਂ ਆਏ ਹਾਂ ਅੱਜ। ਇਹ ਸਾਡਾ ਮਕਸਦ ਹੈ।
ਕੀ ਅ, ਕਿਸ ਤਰ੍ਹਾਂ ਵੀ ਹੱਥਾਂ 'ਚ ਬੈਨਰ ਲੈ ਕੇ ਖੜੇ ਹੋਗੇ?
ਹੱਥਾਂ ਦੇ ਵਿੱਚ ਬੈਨਰ ਹੈ ਕਿ ਸਾਡਾ ਇੱਕੋ ਇੱਕ ਮਕਸਦ ਹੈ ਵੀ ਛੋਟੇ ਸਮੇਂ ਦੇ ਵਿੱਚ ਵੱਧ ਲੋਕਾਂ ਤੱਕ ਆਵਾਜ਼ ਪਹੁੰਚਾਈ ਜਾਵੇ, ਕਿਉਂਕਿ ਇੱਥੇ ਇੱਕ ਮਿੰਟ ਵਿੱਚ ਹੀ ਲ- ਸੈਂਕੜੇ ਲੋਕ ਟੱਪ ਜਾਂਦੇ ਹੈ। ਤਾਂ ਸਾਨੂੰ ਇਹ ਜਗ੍ਹਾ ਵਧੀਆ ਲੱਗੀ, ਕਿਉਂਕਿ ਅਸੀਂ ਦੋ ਹਜ਼ਾਰ ਵੀਹ ਦੇ ਵਿੱਚ ਵੀ ਇੱਥੇ ਦੋ ਦਿਨ ਖੜ੍ਹਦੇ ਰਹੇ ਸੀਗੇ। ਤਾਂ ਜਿਹੜਾ ਸਾਡਾ ਮੈਸੇਜ ਹੈ ਉਹ ਸੋਸ਼ਲ ਮੀਡੀਆ ਰਾਹੀਂ, ਪ੍ਰਿੰਟ ਮੀਡੀਆ, ਇਲੈਕਟ੍ਰੋਨਿਕ ਮੀਡੀਆ ਨਾਲ ਤੇ ਨਾਲ ਆਮ ਆਵਾਮ ਦੇ ਵਿੱਚ ਬਹੁਤ ਛੇਤੀ ਪਹੁੰਚ ਗਿਆ ਸੀਗਾ ਤੇ ਲੋਕ ਇਸ ਤੋਂ ਸਾਨੂੰ ਜਿਹੜਾ ਸਹਿਯੋਗ ਮਿਲਿਆ ਸੀ।
ਕਿੰਨਾ ਚਿਰ ਖੜੋਗੇ ਇੱਥੇ?
ਸਾਡਾ ਦੋ ਤਿੰਨ ਘੰਟੇ ਹੋਰ ਖੜ੍ਹਨ ਦਾ ਹੈਗਾ।
ਠੀਕ।